ਚੋਣਾਂ ਦਾ ਸਮਾਂ ਬਿਲਕੁਲ ਸਿਰ ਤੇ ਹੈ, ਪਰ ਚੋਣਾਂ ਦਾ ਰੰਗਾ ਰੰਗ ਅਜੇ ਤੁਹਾਨੂੰ ਜ਼ੋਰ ਬਿਲਕੁਲ ਵੀ ਦਿਖਾਈ ਨਹੀਂ ਦੇ ਰਿਹਾ, ਕਿਉਂਕਿ ਕਈ ਪਾਰਟੀਆਂ ਨੇ ਅਜੇ ਤੱਕ ਆਪਣੇ ਉਮੀਦਵਾਰ ਹੀ ਨਹੀਂ ਘੋਸ਼ਿਤ ਕੀਤੇ। ਜੇ ਆਪਾਂ ਗੱਲ ਕਰੀਏ ਲੁਧਿਆਣੇ ਦੀ, ਤਾਂ ਇੱਥੇ ਸਿਰਫ ਜਿਹੜੀ ਭਾਰਤੀ ਜਨਤਾ ਪਾਰਟੀ ਹੈ, ਉਹਨੇ ਆਪਣਾ ਉਮੀਦਵਾਰ ਰਵਨੀਤ ਸਿੰਘ ਬਿੱਟੂ ਬਣਾਇਆ, ਪਰੰਤੂ ਹੋਰ ਵੀ ਕਿਸੇ ਵੀ ਦਲ ਨੇ ਆਪਣਾ ਹਜੇ ਨੋਮੀਨੀ ਇੱਥੇ ਘੋਸ਼ਿਤ ਨਹੀਂ ਕੀਤਾ। ਪਿੱਛੇ ਸਾਡੇ ਪੁਖਤਾ ਜਿਹੜੇ ਸੂਤਰ ਹੈਗੇ ਆ, ਉਹਨਾਂ ਨੇ ਦੱਸਿਆ ਸੀ ਕਿ ਨਵਜੋਤ ਸਿੰਘ ਸਿੱਧੂ ਕਾਂਗਰਸ ਦੇ ਇੱਥੋਂ ਜਿਹੜੇ ਉਮੀਦਵਾਰ ਹੋ ਸਕਦੇ ਨੇ। ਪਰ ਹੁਣ ਇੱਕ ਹੋਰ ਗੱਲ ਬੜੀ ਸਾਹਮਣੇ ਆ ਰਹੀ ਹੈ, ਉਹ ਸੁਣ ਕੇ ਤੁਸੀਂ ਹੈਰਾਨ ਹੋ ਜਾਣਾ। ਜਿਸ ਤਰ੍ਹਾਂ ਕਿ ਬਹੁਤ ਸਾਰੇ ਲੋਕਾਂ ਨੂੰ ਹਜੇ ਨਹੀਂ ਪਤਾ ਹੋਵੇਗਾ ਕਿ ਜਿਹੜੇ ਨਵਜੋਤ ਸਿੰਘ ਸਿੱਧੂ ਨੇ, ਉਹ ਐਸਟ੍ਰੋਲੋਜੀ ਦੇ ਵਿੱਚ ਬਹੁਤ ਵਿਸ਼ਵਾਸ ਕਰਦੇ ਨੇ, ਤੇ ਸਾਡੇ ਜਿਹੜੇ ਸੂਤਰ ਨੇ, ਉਹ ਸਾਨੂੰ ਦੱਸਦੇ ਨੇ ਕਿ ਉਹਨਾਂ ਦੇ ਜਿਹੜੇ ਪਰਿਵਾਰਿਕ ਜਿਹੜੇ ਐਸਟ੍ਰੋਲੋਜਰ ਨੇ, ਉਹਨਾਂ ਨੇ ਉਹਨਾਂ ਨੂੰ ਕਿਹਾ ਕਿ 2 ਸਾਲ ਤੱਕ ਉਹ ਚੋਣਾਂ ਤੋਂ ਦੂਰ ਰਹਿਣ, ਕਿਉਂਕਿ ਚੋਣਾਂ ਦੇ ਵਿੱਚ ਉਹਨਾਂ ਦੀ ਜਿੱਤ ਹੈ ਜਿਹੜੀ ਸੁਨਿਸ਼ਚਿਤ ਨਹੀਂ ਹੈ। ਤੇ ਇਸ ਗੱਲ ਕਰਕੇ ਜਿਹੜੇ ਨਵਜੋਤ ਸਿੰਘ ਸਿੱਧੂ ਨੇ, ਉਹ ਦੋ ਚਿੱਤੇ ਹੋ ਗਏ ਨੇ, ਔਰ ਇਹ ਹੁਣ ਸਾਹਮਣੇ ਆ ਰਿਹਾ ਕਿ ਲੁਧਿਆਣੇ ਤੋਂ ਕਾਂਗਰਸ ਦੇ ਉਮੀਦਵਾਰ ਨਵਜੋਤ ਸਿੰਘ ਸਿੱਧੂ ਦੀ ਬਜਾਏ ਕੋਈ ਹੋਰ ਜਿਹੜਾ ਉਮੀਦਵਾਰ ਹੈ, ਉਹ ਹੋ ਸਕਦਾ।